ਕੁੜਤਾ ਪੰਜਾਬ ਦਾ ਸੁਣੀ ਸੀ ਅਸੀਂ, ਪਰ ਤੰਦਰੁਸਤ ਪੰਜਾਬ ਆ ਗਿਆ।
ਐਂ ਦੱਬ ਕੇ ਪੀਂਦਾ ਨਾ ਮੱਠਾ ਮੱਠਾ ਜਿਹਾ।
ਤੇ
ਰੋਕੀ ਨੂੰ ਬਸ ਚਿੱਟੇ ਵਾਲ ਨਹੀਂ ਆਏ ਸੀ ਹੁਣ।
ਹਾਂ
ਆ ਜਰਨ ਉਹ ਬਾਬੇ ਤੁਰੇ ਆ ਰਹੇ ਨੇ, ਖੀਰ ਖਾਣ ਆ ਰਹੇ ਨੇ।
ਲਵਲੀ ਦੀਆਂ ਚੱਪਲਾਂ ਕਢਾ ਦੀਆਂ ਗੱਡੀ 'ਚ, ਕਹਿੰਦੇ ਵੀ ਸਾਰੇ ਕੱਢਾਂਗੇ, ਨਵੀਆਂ ਚੱਪਲਾਂ ਨਹੀਂ ਚੱਕੀਆਂ ਜਾਣਗੀਆਂ। ਜਗਵੀਰ ਨੇ ਪਾ ਰੱਖੀਆਂ ਸਭ ਨੇ ਚੱਪਲਾਂ। ਲਵਲੀ ਵਿਚਾਰਾ, ਓਹੋ। ਟਾਈਮ ਕਹਿੰਦੇ ਬਾਰਾਂ ਕੀ ਵੱਜੇ ਹੋਏ ਨੇ, ਧਰਤੀ ਤਪੀ ਪਈ ਆ ਪੂਰੀ। ਲਵਲੀ ਜਾ ਤਾਂ ਰਿਹਾ ਪਰ ਪੂਰਾ ਤੰਗ ਹੋ ਰਿਹਾ। ਲਵਲੀ ਦੇ ਚੱਪਲਾਂ ਨਹੀਂ ਹੈਗੀਆਂ, ਉੱਤੋਂ ਸਾਢੇ ਬਾਰਾਂ ਹੋਏ ਪਏ ਨੇ। ਲਵਾ ਇੱਧਰ ਧੁੱਪਾ ਦੇਖ ਲਓ, ਇੱਧਰ ਛਾਂ ਬਾਰਡਰ ਤੇ।
ਤੇ ਲਵਲੀ ਵੀਰ ਤੇ ਪੈਰ
ਲਵਲੀ ਭੱਜ, ਲਵਲੀ ਭੱਜ ਕੇ ਜਾ ਗੱਡੀ ਦੀ,
ਇਧਰ ਸਾਡੇ ਲਵਲੀ ਵੀਰ ਗੱਡੀ ਵਾਲੇ ਸਪ੍ਰਿੰਟ ਲਾਉਂਦੇ ਹੋਏ।
ਭੱਜ ਕੇ ਜਾ, ਭੱਜ ਕੇ। ਇਹ ਖਿੱਚਦੀ। ਪਹੁੰਚ ਗਿਆ, ਪਹੁੰਚ ਗਿਆ।
ਕੁੜਤਾ ਪੰਜਾਬ ਦਾ ਸੁਣੀ ਸੀ ਅਸੀਂ, ਪਰ ਤੰਦਰੁਸਤ ਪੰਜਾਬ ਆ ਗਿਆ ਸਾਡਾ ਲਵਲੀ। ਸ਼ਕੀਲ ਲਾਈ ਫਿਰਦਾ ਹੈ, ਤੰਦਰੁਸਤ ਪੰਜਾਬ।
ਤੰਦਰੁਸਤ ਪੰਜਾਬ ਭੱਜ ਗਈ, ਭੱਜ ਕੇ ਕੱਢਤਾ ਸਾਰਾ ਰਸਤਾ। ਇਹ ਬੰਦਾ ਕਦੇ ਨਹੀਂ ਸੀਰੀਅਸ ਹੋ ਸਕਦਾ ਲਾਈਫ 'ਚ।
ਕਹਿੰਦਾ ਐ ਮਾਫੀ ਨਹੀਂ ਮਿਲਦੀ ਹੁੰਦੀ ਯਾਰ, ਅਸੀਂ ਪਤਾ ਨਹੀਂ ਕੀ ਗੁਨਾਹ ਕਰਤਾ ਯਾਰ, ਪਤਾ ਹੀ ਨਹੀਂ ਯਾਰ, ਮੈਨੂੰ ਤਾਂ ਆਪ ਸਮਝ ਨਹੀਂ ਲੱਗੀ।
ਕੀ ਹੋ ਗਿਆ? ਗੱਲ ਕੀ ਹੋ ਗਈ? ਮੈਨੂੰ ਤਾਂ ਗੱਲ ਹੀ ਨਹੀਂ ਪਤਾ ਲੱਗੀ। ਹੈ
ਉਹ ਵਿਚਾਰਾ ਜਵਾਕ ਕੁਐਸਚਨ ਪੁੱਛੀ ਹੈ, ਮੈਂ ਕਿਹਾ ਆ ਆਜੂਗਾ ਪੇਪਰ, ਇੰਨਾ ਹੀ ਕਿਹਾ।
ਛੱਡ ਦੇ, ਵੀਡੀਓ ਬਣਾਣੀ ਆ।
ਆਹ ਦੇਖੋ, ਇਹ ਬਈ ਸਾਡਾ ਰੌਕੀ ਬਾਈ, ਇਹ
ਰੋਕੀ ਬਾਈ, ਮੁਬਾਰਕ ਆ ਰੋਕੀ ਬਾਈ, ਰਿਸ਼ਤਾ ਹੋ ਗਿਆ।
ਇਹ ਰੌਕੀ ਬਾਈ ਆ ਮਸਤਵਾਣਾ ਸਾਹਿਬ।
ਬਾਹਲਾ ਹੀ ਚੰਗਾ ਬੰਦਾ ਇਹ ਬਈ, ਬਾਹਲਾ ਹੀ ਜ਼ਿਆਦਾ ਚੰਗਾ ਬੰਦਾ ਇਹ।
ਕਿੰਨੇ ਸਾਲ ਹੋ ਗਏ ਓਏ ਮਸਤਵਾਣੇ, ਕਿੰਨੇ ਸਾਲ ਹੋ ਗਏ ਬਾਈ ਨੂੰ?
ਰੋਕੀ ਨੂੰ ਬਸ ਚਿੱਟੇ ਵਾਲ ਨਹੀਂ ਆਏ ਸੀ ਹੁਣ।
ਹਾਂ,
ਆ ਜਦੋਂ ਦਾ ਜਵਾਨ ਹੋਇਆ ਬਈ, ਜਦੋਂ ਤੱਕ ਬੁਢਾਪਾ ਹੋਊ ਉਦੋਂ ਤੱਕ
ਸਾਨੂੰ ਵੀ ਛੇ ਦੇ ਸੱਤ ਸੱਤ ਸਾਲ ਹੋ ਗਏ। ਸਾਨੂੰ ਵੀ ਲੱਗਦਾ ਰੋਕੀ ਕੋਲ ਹੀ ਕੰਮ ਲੱਗਣਾ ਪਊਗਾ, ਰੋਕੀ ਰੋਕੀ ਦੁਕਾਨ ਦੀ।
ਰੋਜ਼ਗਾਰ ਦਊਗਾ ਬਾਈ ਆਉਣ ਵਾਲੇ ਟਾਈਮ 'ਚ।
ਇਹ ਸਾਡਾ ਮਸਤਵਾਣਾ ਸਾਹਿਬ ਦੀ ਧਰਤੀ ਹੈ।
ਆਹ ਉਹ ਸਫੈਦਾ ਥੋੜਾ ਛੋਟਾ ਹੈ ਹੁਣ ਯਾਰ, ਸਫੈਦਾ ਦੁਬਾਰਾ ਕੱਟਣ ਵਾਲਾ ਹੋ ਰਿਹਾ, ਦੋ ਲੱਖ ਰੇਟ ਹੈ।
ਉਹ ਇਹ ਇਹ ਗਲਤ ਕਹਿ ਗਏ ਯਾਰ।
ਜਿਹਨੂੰ ਪਤਾ ਲੱਗ ਗਿਆ ਕੈਮਰਾ ਖੁੱਲ ਗਿਆ, ਗੱਡੀ ਚ ਉੱਤਰ ਕੇ ਆਇਆ ਉਹਦੇ। ਅਸੀਂ ਸਾਰੇ ਇੱਧਰ ਖੜੇ ਸੀਗੇ।
ਪਸੀਨੋ ਪਸੀਨੀ ਹੋ
ਗਰਮੀ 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 ਹੋ ਗਿਆ।
ਓਏ ਯਾਰ,
ਲਵਲੀ ਇੱਕ ਉਹ ਬੈਠਿਆ
ਉਹ ਵੇਖ, ਉਹ ਦੇਖੋ ਗਾਂਧੀ ਜੀ ਬੈਠੇ ਹੋਏ।
ਓਏ ਓਏ
ਗਾਂਧੀ ਵਿੱਚ ਬੈਠਿਆ।
ਸਾਡੇ ਗਾਂਧੀ ਜੀ, ਸਾਡੇ ਗਾਂਧੀ ਜੀ ਗੱਡੀ 'ਚ ਬੈਠੇ ਹੋਏ, ਮੱਛਰ ਵਾੜਦੇ ਗੱਡੀ 'ਚ, ਮਲੇਰੀਆ ਫੈਲਾਵੇ ਗੱਡੀ 'ਚ, ਮੱਛਰ
ਪਾਗਲ, ਮੱਖੀਆਂ ਬੜੀਆਂ ਨਾ ਗੇਟ ਟਾਕੀ ਦਾ ਟਾਕੀ ਲਾ ਦੇ।
ਔਰ ਪਾਰਸਲ ਲੈਣਾ ਸੀਗਾ ਅੱਜ ਬਾਈ ਨੇ ਆਪਣੇ, ਰੋਮਨ ਨੇ, ਕਮਨ ਨੇ ਲੈਣਾ ਸੀਗਾ।
ਵਾੜੂਗਾ ਇਹਨੂੰ। ਕਰਤੀ ਆਪਦੇ ਵਾਲੀ ਗੱਲ, ਛੋਟੀ ਗੱਲਾਂ ਛੋਟੀ ਗੱਲਾਂ ਕਰਤੀਆਂ।
ਓ ਟੀ ਪੀ ਦੱਸੋ ਬਾਈ ਮੁੰਡੇ ਨੂੰ।
ਕਿੱਥੇ
ਇਤਨਾ ਛੋਟਾ ਪਾਰਸਲ ਕੀ ਮੰਗਾਇਆ ਅਮਨ ਇਹ ਚ?
ਵਿਟਾਮਿਨ ਮੰਗਾਏ ਹੋਣੇ ਤਾਂ।
Vitamin content content. और ये निकला विटामिन एम बी ਕਿਹੜੇ ਬਾਇਓਮਿਨ ਮਲਟੀ ਵਿਟਾਮਿਨ।
ਠੀਕ ਹੈ ਵੀਰੇ।
ਇਹ ਅਮਨ ਵਾਸਤੇ ਮੰਗਾਇਆ।
ਇਹ ਭੈਣ ਐਂ ਤੇ ਚੱਬ ਕੇ, ਐਂ ਦੱਬ ਕੇ ਪੀਂਦਾ ਨਾ ਮੱਠਾ ਮੱਠਾ ਜਿਹਾ, ਨਾਲੇ ਉਹ ਫੀਲਿੰਗ ਫੀਲ ਪੂਰੀ ਲੈਂਦਾ।
ਇਹ ਫੀਲ ਲੈਂਦਾ ਮੈਂ। ਐ ਲਵਲੀ, ਉਹੀ ਲੱਸੀ ਨਾ ਕਢਾ ਦੇ ਬਾਹਰ ਬਾਹਰ।
ਲੈ ਲਈ।
ਲੱਸੀ ਦੀ ਗੱਲ ਕਰ ਰਹੇ ਨੇ, ਗਲਤ ਨਾ ਸਮਝੋ।
ਤੇਰਾ ਉਹ ਗੱਲ ਕਰਤਾ ਭੈਣ ਦਾ, ਆਪੇ ਦੱਸਤਾ। ਉਹ ਕਹਿੰਦਾ ਦੇਖੀ ਬੋਲ ਕਰੈਕਟ ਨਾ ਮਰੀ, ਕਹਿੰਦਾ ਬਈ ਮੈਂ ਰੱਬ ਨੇ ਯਾਦ ਕਰਾਤਾ।